ਹਾਂਜੀ, ਲਓ ਜੀ ਕਿਸਾਨ ਭਰਾਵੋ, ਜਿਹੜਾ ਫਸਲਾਂ ਨੂੰ ਅੱਗ ਲੱਗਣ ਦਾ ਵੱਡਾ ਕਾਰਨ ਹੁੰਦਾ ਗਾ, ਆਪਾਂ ਕਹਿੰਦੇ ਵੀ ਟਰਾਂਸਫਾਰਮ ਤੋਂ ਅੱਗ ਲੱਗ ਗਈ, ਤੇ ਇਹ ਤੋਂ ਵੀ ਬਾਈ ਅੱਗ ਆ ਜਿਹੜੀ ਫਸਲ ਨੂੰ ਉਹ ਲੱਗ ਜਾਂਦੀ ਆ। ਤੇ ਜ਼ਿਆਦਾਤਰ ਤਾਂ ਜਿਹੜੀਆਂ ਸੁੱਚਾਂ ਵਗੈਰਾ ਸਪਾਰਕ ਕਰਦੀਆਂ ਨੇ ਟਰਾਂਸਫਾਰਮ ਦੀਆਂ, ਉਹਨਾਂ ਤੋਂ ਅੱਗ ਲੱਗਦੀ ਆ। ਤੇ ਇੱਕ ਧਿਆਨ ਹੋਰ ਦਿਓ ਤੇ ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਜਿਹੜੀ ਹੁਣ ਗ੍ਰਿਡਾਂ ਦੇ ਵਿੱਚੋਂ ਬਾਈ ਲਾਈਟ ਆਉਂਦੀ ਆ 24 ਘੰਟੇ ਵਾਲੀ, ਹੁਣ ਜਿਹੜੀ ਲਾਈਨਾਂ ਆਉਂਦੀਆਂ ਨੇ 24 ਘੰਟੇ ਵਾਲੀਆਂ ਪਿੰਡਾਂ ਦੇ ਵਿੱਚ ਨੂੰ ਆਉਂਦੀਆਂ ਨੇ ਗ੍ਰਿਡ ਦੇ ਵਿੱਚੋਂ, ਜ਼ਿਆਦਾਤਰ ਅੱਗ ਲੱਗਣ ਦਾ ਕਾਰਨ ਬਈ ਉਹਨਾਂ ਤੋਂ ਬਣਦਾ ਗਾ। ਕਿਉਂ ਬਣਦਾ, ਹੁਣ ਇਹ ਵੀ ਤੁਸੀਂ ਧਿਆਨ ਨਾਲ ਵੀਡੀਓ ਦੇਖਿਓ। ਤੇ ਹੁਣ ਬਾਈ ਸਾਹਮਣੇ ਦੇਖੋ, ਹੁਣ ਜਿਵੇਂ ਆਹ ਜਾਨਵਰ ਬੈਠੇ ਆ ਤਾਰਾਂ ਦੇ ਉੱਪਰ, ਇਹ ਤਾਂ ਬਈ ਚਲੋ ਛੋਟੇ ਜਾਨਵਰ ਨੇ, ਜਿਹੜੇ ਵੱਡੇ ਜਾਨਵਰ ਬਹਿੰਦੇ ਆ ਨਾ ਤਾਰਾਂ ਦੇ ਉੱਪਰ, ਇਹ ਜ਼ਿਆਦਾ ਕਾਰਨ ਹੈਗਾ ਜਿਹੜਾ ਅੱਗ ਲੱਗਣ ਦਾ ਉਹ ਜਾਨਵਰਾਂ ਤੋਂ ਬਣਦਾ। ਕਿਉਂ ਬਣਦਾ ਬਈ? ਜਦੋਂ ਕੋਈ ਹਵਾ ਵਗੈਰਾ ਚੱਲਦੀ ਹੁੰਦੀ ਆ, ਜਦੋਂ ਤਾਰਾਂ 'ਤੇ ਜਾਨਵਰ ਬੈਠੇ ਹੁੰਦੇ ਆ, ਉਦੋਂ ਪਤਾ ਕੀ ਹੁੰਦਾ ਬਈ, ਹਵਾ ਦੇ ਨਾਲ।